ਪੰਜਾਬ ਦੇ ਪਿੰਡਾਂ ਤੋਂ ਉੱਭਰ ਕੇ ਦੁਨੀਆ ਭਰ 'ਚ ਮਸ਼ਹੂਰ ਹੋਏ ਦਿਲਜੀਤ ਦੋਸਾਂਝ ਦਿਲੂਮੀਨਾਟੀ ਟੂਰ ਦੌਰਾਨ ਮਚਾ ਦਿੱਤੀ ਸੀ ਹਲਚਲ। ਅੱਜ ਦਿਲਜੀਤ ਦੋਸਾਂਝ ਆਪਣਾ 41ਵਾਂ ਜਨਮ ਦਿਨ ਮਨਾ ਰਹੇ ਨੇ। ਉਹਨਾਂ ਨੇ ਹਮੇਸ਼ਾ ਆਪਣੇ ਗੀਤਾਂ ਦੇ ਨਾਲ ਪ੍ਰਸ਼ੰਸਕਾਂ ਦਾ ਦਿਲ ਜਿੱਤਿਆ। ਅਜਿਹੇ 'ਚ ਆਓ ਜਾਣਦੇ ਹਾਂ ਇਸ ਮੌਕੇ ਤੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਕੁਝ ਖਾਸ ਗੱਲਾਂ ਬਾਰੇ। 2023 ਵਿੱਚ ਕੋਚੇਲਾ ਸਟੇਜ ਤੋਂ ਲੈ ਕੇ ਦੁਨੀਆ ਭਰ ਦੇ ਕਈ ਸ਼ਹਿਰਾਂ ਵਿੱਚ ਆਪਣੇ ਦਿਲੂਮੀਨਾਟੀ ਟੂਰ ਤੱਕ ਦਿਲਜੀਤ ਦੋਸਾਂਝ ਨੇ ਸਟੇਜ ਤੇ ਮਾਣ ਦੇ ਨਾਲ ਇੱਕ ਲਾਈਨ ਦੁਹਰਾਈ, "punjabi ਆ ਗਏ ਓਏ।" ਜਲਦੀ ਦਿਲਜੀਤ ਦੋਸਾਂਝ ਸ਼ਾਇਦ ਹੀ ਵਿਸ਼ਵ ਪੱਧਰ ਤੇ ਆਪਣੀ ਪਛਾਣ ਬਣਾਉਣ ਵਾਲਾ ਪਹਿਲਾ ਪੰਜਾਬੀ ਕਲਾਕਾਰ ਹੈ, ਪਰ ਉਹ ਨਿਸ਼ਚਿਤ ਤੌਰ ਤੇ ਥੋੜ੍ਹੇ ਸਮੇਂ ਦੇ ਵਿੱਚ ਵਿਸ਼ਵ ਪੱਧਰ ਤੇ ਪਛਾਣ ਬਣਾਉਣ ਅਤੇ ਲੱਖਾਂ ਪ੍ਰਸ਼ੰਸਕਾਂ ਨੂੰ ਇਕੱਠਾ ਕਰਨ ਵਾਲਾ ਪਹਿਲਾ ਕਲਾਕਾਰ ਹੈ। ਗਾਇਕ ਤੋਂ ਅਦਾਕਾਰ ਬਣੇ ਦਿਲਜੀਤ ਦੋਸਾਂਝ ਦਾ ਅੱਜ 41ਵਾਂ ਜਨਮ ਦਿਨ ਹੈ। ਆਓ ਜਾਣਦੇ ਹਾਂ ਇਸ ਖਾਸ ਮੌਕੇ ਤੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਕੁਝ ਦਿਲਚਸਪ ਗੱਲਾਂ। ਬਚਪਨ ਤੋਂ ਹੀ ਦਿਲਜੀਤ ਨੂੰ ਗਾਉਣ ਦਾ ਸੀ ਸ਼ੌਂਕ। 6 ਜਨਵਰੀ 1984 ਨੂੰ ਦਿਲਜੀਤ ਜਲੰਧਰ, ਪੰਜਾਬ ਵਿੱਚ ਜਨਮੇ। ਦੁਸਾਂਝ ਕਲਾਂ ਦੇ ਨਾਲ ਸੰਬੰਧਿਤ ਪਿੰਡ ਦੇ ਵਿੱਚ ਦਿਲਜੀਤ ਦੋਸਾਂਝ ਨੇ ਆਪਣੇ ਬਚਪਨ ਤੋਂ ਹੀ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ ਸੀ। ਉਹ ਬਚਪਨ ਤੋਂ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਕਰਦੇ ਸੀ। ਇਸ ਤੋਂ ਬਾਅਦ ਉਹਨਾਂ ਨੇ 2002 ਦੇ ਵਿੱਚ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਅਤੇ ਆਪਣੀਆਂ ਐਲਬਮਜ਼ ਸਮਾਈਲ 2005, ਚਾਕਲੇਟ 2008 ਦੇ ਨਾਲ ਪੰਜਾਬੀ ਸੰਗੀਤ ਦੇ ਵਿੱਚ ਆਪਣੀ ਪਛਾਣ ਬਣਾਈ। ਉਸਨੇ 2010 ਦੀ ਪੰਜਾਬੀ ਫਿਲਮ ਮੇਲ ਕਰਾ ਦੇ ਰੱਬਾ ਦੇ ਵਿੱਚ ਇੱਕ ਕੈਮੀਓ ਕੀਤਾ ਅਤੇ 2011 ਦੀ ਪੰਜਾਬੀ ਫਿਲਮ ਦਾ ਲਾਇਨ ਆਫ ਪੰਜਾਬ ਦੇ ਵਿੱਚ ਮੁੱਖ ਅਦਾਕਾਰ ਵਜੋਂ ਡੈਬਿਊ ਕਰਕੇ ਅਦਾਕਾਰੀ ਦੀ ਦੁਨੀਆ ਦੇ ਵਿੱਚ ਕਦਮ ਰੱਖਿਆ। ਗਾਇਕੀ ਦੇ ਨਾਲ-ਨਾਲ ਅਦਾਕਾਰੀ ਦਾ ਵੀ ਉਹਨਾਂ ਨੂੰ ਸ਼ੌਂਕ ਸੀ। ਉਸਨੇ 2016 ਦੇ ਵਿੱਚ ਕ੍ਰਾਈਮ ਥ੍ਰਿਲਰ ਉੜਤਾ ਪੰਜਾਬ ਨਾਲ ਆਪਣਾ ਬਾਲੀਵੁੱਡ ਡੈਬਿਊ ਕੀਤਾ, ਜਿਸ ਲਈ ਉਸ ਨੂੰ ਬੈਸਟ ਮੇਲ ਡੈਬਿਊ ਦੇ ਲਈ ਫਿਲਮਫੇਅਰ ਅਵਾਰਡ ਤੋਂ ਇਲਾਵਾ ਸਰਵੋਤਮ ਸਹਾਇਕ ਅਦਾਕਾਰ ਲਈ ਫਿਲਮਫੇਅਰ ਅਵਾਰਡ ਦੇ ਲਈ ਨਾਮਜ਼ਦਗੀ ਮਿਲੀ। ਇਸ ਤੋਂ ਬਾਅਦ ਗੁੱਡ ਨਿਊਜ਼ 2019 ਚ ਆਈ, ਜਿਸ ਦੇ ਵਿੱਚ ਉਹਨਾਂ ਨੂੰ ਸਰਵੋਤਮ ਸਹਾਇਕ ਅਦਾਕਾਰ ਅਤੇ ਫਿਲਮਫੇਅਰ ਅਵਾਰਡ ਲਈ ਦੂਜੀ ਨਾਮਜ਼ਦਗੀ ਮਿਲੀ। 2024 ਵਿੱਚ ਦਿਲਜੀਤ ਦੋਸਾਂਝ ਨੇ ਨੈਟਫਲਿਕਸ ਤੇ ਰਿਲੀਜ਼ ਹੋਈ ਇਮਤਿਆਜ਼ ਅਲੀ ਦੀ ਫਿਲਮ ਅਮਰ ਸਿੰਘ ਚਮਕੀਲਾ ਦੇ ਵਿੱਚ ਪਰਿਨੀਤੀ ਚੋਪੜਾ ਦੇ ਨਾਲ ਪੰਜਾਬੀ ਗਾਇਕ ਅਮਰ ਸਿੰਘ ਚਮਕੀਲਾ ਦੀ ਭੂਮਿਕਾ ਨਿਭਾਈ। ਦਿਲਜੀਤ ਨੇ ਆਲੋਚਨਾਤਮਕ ਤੌਰ ਤੇ ਪ੍ਰਸ਼ੰਸਾ ਕੀਤੀ film The Biggest Face of the Music Industry ਨਾਲ ਸਾਬਿਤ ਕਰ ਦਿੱਤਾ ਕਿ ਉਹ ਅਦਾਕਾਰੀ ਅਤੇ ਗਾਇਕੀ ਦੋਵਾਂ ਵਿੱਚ ਮਾਹਿਰ ਨੇ। ਦਿਲਜੀਤ ਦੋਸਾਂਝ 2000 ਦੇ ਦਹਾਕੇ ਦੇ ਮੱਧ ਤੋਂ ਪੰਜਾਬੀ ਸੰਗੀਤ ਉਦਯੋਗ ਵਿੱਚ ਇੱਕ ਜਾਣਿਆ ਪਛਾਣਿਆ ਚਿਹਰਾ ਹੈ। ਉਸਨੇ ਪਟਿਆਲਾ ਪੈਗ, ਲੈਂਬਰਗਿਨੀ ਵਰਗੇ ਅਣਗਿਣਤ ਗੀਤ ਹਿੱਟ ਕੀਤੇ, ਪਰ ਉਸ ਦਾ ਸੰਗੀਤ ਉਸ ਸਮੇਂ ਨਵੀਆਂ ਉਚਾਈਆਂ ਤੇ ਪਹੁੰਚ ਗਿਆ ਜਦੋਂ ਉਸ ਦੀ 11ਵੀਂ ਸੰਗੀਤ ਐਲਬਮ ਗੌਟ ਨੇ ਬਿਲਬੋਰਡ ਤੇ ਸੋਸ਼ਲ 50 ਚਾਰਟ ਵਿੱਚ ਥਾਂ ਬਣਾਈ। ਐਲਬਮ ਬਾਅਦ ਦੇ ਵਿੱਚ ਬਿਲਬੋਰਡ ਤੇ ਟੌਪ ਥ੍ਰਿਲਰ ਗਲੋਬਲ ਚਾਰਟ ਦੇ ਸਿਖਰ ਤੇ ਪਹੁੰਚ ਗਈ। 2021 ਵਿੱਚ ਦਿਲਜੀਤ ਦੋਸਾਂਝ ਨੇ ਆਪਣੀ 12ਵੀਂ ਐਲਬਮ ਮੂਨ ਚਾਈਲਡ ਈਰਾ ਰਿਲੀਜ਼ ਕੀਤੀ, ਜੋ ਬਿਲਬੋਰਡ ਕੈਨੇਡੀਅਨ ਐਲਬਮਾਂ ਚਾਰਟ ਵਿੱਚ 32ਵੇਂ ਨੰਬਰ ਤੇ ਸੀ। ਬਿਲਬੋਰਡ ਚਾਰਟ ਤੇ ਆਪਣੀਆਂ ਤਿੰਨਾਂ ਐਲਬਮ ਰੱਖਣ ਵਾਲਾ ਪਹਿਲਾ ਭਾਰਤੀ ਕਲਾਕਾਰ ਦਿਲਜੀਤ ਦੋਸਾਂਝ ਬਣ ਗਿਆ ਸੀ।
ਦਿਲਜੀਤ ਦੋਸਾਂਝ ਨੇ ਪੰਜਾਬੀ ਸੰਗੀਤ ਨੂੰ ਭਾਰਤ ਤੋਂ ਬਾਹਰ ਲਿਜਾਣ ਲਈ ਵਾਰਨਰ ਮਿਊਜ਼ਿਕ ਨਾਲ ਸਾਂਝੇਦਾਰੀ ਕੀਤੀ। ਇਹ ਪਹਿਲੀ ਵਾਰ ਸੀ ਜਦੋਂ ਉਹਨਾਂ ਨੇ ਇੱਕ ਸੰਗੀਤ ਲੇਬਲ ਦੇ ਨਾਲ ਦਸਤਖਤ ਕੀਤੇ ਅਤੇ ਇਸ ਨੇ ਵਿਦੇਸ਼ਾਂ ਵਿੱਚ ਉਹਨਾਂ ਦੀ ਸ਼ਾਨਦਾਰ ਸਫਲਤਾ ਦਾ ਪੜਾਅ ਤੈਅ ਕੀਤਾ। ਦਿਲੂਮੀਨਾਟੀ ਟੂਰ ਦੌਰਾਨ ਰਚੇ ਇਤਿਹਾਸ। 2024 ਵਿੱਚ ਦਿਲਜੀਤ ਨੇ ਦਿਲੂਮੀਨਾਟੀ ਟੂਰ ਦੇ ਨਾਲ ਇਤਿਹਾਸ ਰਚਿਆ, ਜੋ ਉੱਤਰੀ ਅਮਰੀਕਾ ਦੇ ਵਿੱਚ ਸ਼ੁਰੂ ਹੋਇਆ ਤੇ ਫਿਰ ਸਤੰਬਰ 2024 ਵਿੱਚ ਯੂਰਪ ਜਾਣ ਤੋਂ ਪਹਿਲਾਂ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਤੱਕ ਫੈਲਿਆ। ਯੂਰੋਪੀਅਨ ਲੈਗ ਵਿੱਚ ਪੈਰਿਸ, ਲੰਡਨ ਅਤੇ ਐਮਸਟਰਡਮ ਵਰਗੇ ਸ਼ਹਿਰਾਂ ਦੇ ਵਿੱਚ ਕਈ ਪ੍ਰਦਰਸ਼ਨ ਸ਼ਾਮਲ ਸਨ, ਖਾਸ ਤੌਰ ਤੇ ਲੰਡਨ ਦੇ ਆਈਕੋਨਿਕ 02 ਅਰੇਨਾ ਵਿੱਚ। ਇਸ ਦੇ ਸਭ ਤੋਂ ਖਾਸ ਪਲਾਂ ਵਿੱਚੋਂ ਇੱਕ ਜਿੰਮੀ ਫੈਲਨ ਸ਼ੋਅ ਤੇ ਪ੍ਰਦਰਸ਼ਨ ਸੀ। ਫੈਲਨ ਨੇ ਉਸ ਨੂੰ ਸਭ ਤੋਂ ਮਹਾਨ ਪੰਜਾਬੀ ਕਲਾਕਾਰ ਵਜੋਂ ਪੇਸ਼ ਕੀਤਾ। ਦਿਲਜੀਤ ਦੋਸਾਂਝ ਦੇ 41ਵੇਂ ਜਨਮਦਿਨ ਤੇ ਆਓ ਉਹਨਾਂ ਦੀ ਜਾਣਦੇ ਹਾਂ ਨੈਟਵਰਥ। ਦਿਲਜੀਤ ਦੋਸਾਂਝ ਦੀ ਸਭ ਤੋਂ ਵੱਡੀ ਕਾਮਯਾਬੀ ਦਿਲੂਮੀਨਾਟੀ ਟੂਰ ਇਤਿਹਾਸ ਵਿੱਚ ਇੱਕ ਪੰਜਾਬੀ ਸੰਗੀਤ ਕਲਾਕਾਰ ਦੁਆਰਾ ਉੱਤਰੀ ਅਮਰੀਕਾ ਦਾ ਸਭ ਤੋਂ ਵੱਡਾ ਦੌਰਾ ਸੀ। ਰਿਪੋਰਟਾਂ ਦੇ ਅਨੁਸਾਰ ਇਸ ਦੇ ਵਿੱਚ 2,15,000 ਲੋਕਾਂ ਨੇ ਭਾਗ ਲਿਆ ਅਤੇ US dollar 27 million ਤੋਂ ਵੱਧ ਦੀ ਕਮਾਈ ਕੀਤੀ। ਇਹ ਟੂਰ ਦਿਲਜੀਤ ਲਈ ਵੱਡੀ ਕਾਮਯਾਬੀ ਸਾਬਤ ਹੋਇਆ। ਹਾਲ ਹੀ ਦੇ ਸਾਲਾਂ ਦੇ ਵਿੱਚ ਉਸਨੇ ਵਿਸ਼ਵ ਪੱਧਰ ਤੇ ਆਪਣੇ ਪੈਰ ਮਜ਼ਬੂਤੀ ਦੇ ਨਾਲ ਸਥਾਪਿਤ ਕੀਤੇ ਅਤੇ ਦੁਨੀਆ ਭਰ ਦੇ ਵਿੱਚ ਮੀਲ ਪੱਥਰ ਸਥਾਪਿਤ ਕੀਤੇ। ਦਿਲਜੀਤ ਦੋਸਾਂਝ ਇਸ ਵੇਲੇ ਹਰ ਇੱਕ ਪੰਜਾਬੀ ਦੇ ਬੁੱਲ੍ਹਾਂ ਤੇ ਉਹਨਾਂ ਦਾ ਨਾਮ ਆਉਂਦਾ ਹੈ। ਉਹਨਾਂ ਦੇ ਗੀਤਾਂ ਨੂੰ ਬੱਚਾ, ਬਜ਼ੁਰਗ, ਨੌਜਵਾਨ ਹਰ ਕੋਈ ਪਸੰਦ ਕਰਦਾ ਹੈ। ਦਿਲਜੀਤ ਦੋਸਾਂਝ ਪੰਜਾਬੀਆਂ ਦਾ ਮਾਣ ਨੇ ਤੇ ਹਮੇਸ਼ਾ ਰਹਿਣਗੇ। ਅੱਜ ਉਹਨਾਂ ਦੇ ਜਨਮ ਦਿਨ ਮੌਕੇ ਉਹਨਾਂ ਦੇ ਫੈਨਸ ਉਹਨਾਂ ਨੂੰ ਦੇ ਰਹੇ ਨੇ ਵਧਾਈਆਂ। ਤੁਸੀਂ ਵੀ ਕਮੈਂਟਸ ਬਾਕਸ ਦੇ ਵਿੱਚ ਦਿਓ ਜੀ ਮੁਬਾਰਕਾਂ।